ਕੈਨੇਡੀਅਨ ਬਿਜ਼ਨਸਸ ਨੇ, ਜਿਹੜੇ ਬਿਜ਼ਨਸ ਕਰਨ ਵਾਲੇ ਨੇ, ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਨੇ ਟੈਰਿਫ ਦੇ ਮਾਮਲੇ ਦੇ ਵਿੱਚ ਕਿ ਉਧਰ Trump ਆ ਗਏ ਤਾਂ ਇੱਧਰ ਕੀ ਅਸਰ ਪਊਗਾ। ਲੋਕ ਚਿੰਤਤ ਨੇ ਇਸ ਗੱਲ ਤੋਂ, ਕਿਉਂਕਿ ਅਮਰੀਕਾ ਦੇ ਵਿੱਚ ਡੋਨਲਡ Trump ਦੇ ਰਾਸ਼ਟਰਪਤੀ ਬਣਨ ਦਾ ਸਿੱਧਾ ਕੈਨੇਡਾ ਦੇ ਵਿੱਚ ਫਿਕਰ ਇੱਕੋ ਹੀ ਆ ਕਿ ਟੈਰਿਫ ਲੱਗ ਜਾਣੇ। ਟੈਰਿਫ ਲੱਗ ਜਾਣੇ ਮਤਲਬ ਚੀਜ਼ਾਂ ਮਹਿੰਗੀਆਂ ਹੋ ਜਾਣੀਆਂ, ਇੰਨੀਆਂ ਮਹਿੰਗੀਆਂ ਹੋ ਜਾਣੀਆਂ ਲੋਕਾਂ ਦੇ ਵੱਸੋਂ ਬਾਹਰ ਹੋ ਜਾਣੀਆਂ ਤੇ ਰਿਸੈਸ਼ਨ ਆ ਜਾਊਗਾ। ਪੱਚੀ ਪਰਸੈਂਟ ਜਿਹੜੇ ਕੈਨੇਡੀਅਨ ਬਿਜ਼ਨੈਸਸ ਨੇ, ਉਹਨਾਂ ਨੂੰ ਆਸ ਆ ਇਸ ਗੱਲ ਦੀ ਕਿ ਜਦੋਂ ਡੋਨਲਡ Trump ਆ ਗਏ ਤਾਂ ਕੀਮਤਾਂ ਵਧਣਗੀਆਂ ਹੀ ਵਧਣਗੀਆਂ, ਇਹਨੂੰ ਕੋਈ ਨਹੀਂ ਰੋਕ ਸਕਦਾ। ਅਠਾਰਾਂ ਪਰਸੈਂਟ ਜਿਹੜੇ ਉਹ ਜਿਹੜੇ ਉਹ ਹੈਗੇ ਆ ਡੋਨਲਡ Trump ਦੇ ਜਿਹੜੇ ਬਿਜ਼ਨੈਸਸ ਨੇ, ਉਹ ਆਉਣ ਦੇ ਨਾਲ ਇਹ ਮੰਨਦੇ ਆ ਕਿ ਜਿਹੜਾ ਪੱਚੀ ਪਰਸੈਂਟ ਜਿਹੜੇ ਆ ਉਹ ਬਿਜ਼ਨੈਸਸ ਮੰਨਦੇ ਆ ਕਿ ਕਾਸਟ ਜਿਹੜੀ ਵਧੂਗੀ, ਤੇ ਦੂਜੇ ਅਠਾਰਾਂ ਪਰਸੈਂਟ ਜਿਹੜੇ ਮੰਨਦੇ ਆ ਕਿ ਕੀਮਤਾਂ ਵਧਣਗੀਆਂ, ਤੇ ਗਿਆਰਾਂ ਪਰਸੈਂਟ ਮੰਨਦੇ ਆ ਕਿ ਕੀਮਤਾਂ ਘਟਣਗੀਆਂ। ਸੋ ਕੰਸਰਨ ਇਹ ਆ ਇਹ ਸਾਰੇ ਕੁਝ ਦੇ ਵਿੱਚ ਚਾਲੀ ਪਰਸੈਂਟ ਜਿਹੜੇ ਬਿਜ਼ਨਸ ਨੇ ਉਹ ਇਹ ਕਹਿ ਰਹੇ ਆ ਕਿ ਵਧਣਗੀਆਂ, ਘਟਣਗੀਆਂ ਜਾਂ ਕੀ ਹੋਊਗਾ ਪਤਾ ਨਹੀਂ, ਪਰ ਹੋਣਾ ਮਾੜਾ ਆ। ਮਤਲਬ ਉਹ ਐਂਟੀਸਪੇਟ ਕਰ ਰਹੇ ਆ ਨੈਗੇਟਿਵ ਇੰਪੈਕਟ ਅਮਰੀਕਾ ਦੇ ਵਿੱਚ ਜਿਹੜੀ ਸਰਕਾਰ ਆਈ ਆ ਉਹਦੇ ਕੋਲੋਂ ਵੀ ਅੱਜ ਨਹੀਂ ਤੇ ਕੱਲ੍ਹ ਕਰ ਲੈਣ, ਜੋ ਮਰਜ਼ੀ ਕਰ ਲੈਣ, ਇਹਦੇ ਨਾਲ ਹੋਣਾ ਨੁਕਸਾਨ ਆ ਸਾਡਾ। ਸਰਵੇ ਕੀਤਾ ਇਹਨਾਂ ਨੇ, ਬੈਂਕ ਆਫ ਕੈਨੇਡਾ ਨੇ ਸਰਵੇ ਕੀਤਾ। ਇਹ ਲਗਭਗ ਨੌ ਸੌ ਤੋਂ ਜ਼ਿਆਦਾ ਬਿਜ਼ਨਸ ਲੀਡਰ ਨੇ ਜਿਹੜੇ ਦਸੰਬਰ ਦੇ ਵਿੱਚ ਸਰਵੇ ਕੀਤਾ ਗਿਆ ਸੀ। ਉਹ ਤੋਂ ਬਾਅਦ ਫਿਰ ਫਾਲੋ ਅਪ ਇੰਟਰਵਿਊਜ਼ ਹੋਈਆਂ ਤੇ ਇਹ Trump ਦਾ ਜਿਹੜਾ ਥ੍ਰੈਟ ਸੀਗਾ ਪੱਚੀ ਪਰਸੈਂਟ ਦਾ ਟੈਰਿਫ ਦਾ ਕੈਨੇਡੀਅਨ ਗੁੱਡਸ ਦੇ ਉੱਤੋਂ ਤੋਂ ਪਹਿਲਾਂ ਦੀਆਂ ਗੱਲਾਂ ਨੇ। ਹੁਣ ਕੈਨੇਡੀਅਨ ਬਿਜ਼ਨਸ ਆਮ ਤੌਰ ਦੇ ਤੌਰ ਦੇ ਉੱਤੇ ਜਿਹੜੇ ਆਸ ਕਰ ਰਹੇ ਆ ਕਿ ਵੀਹ ਸੌ ਪੱਚੀ ਦੇ ਵਿੱਚ ਸੇਲ ਵਧੂਗੀ, ਕਿਉਂਕਿ ਜਿਹੜੀ ਇੰਟਰਸਟ ਰੇਟ ਘੱਟ ਹੋਣੇ ਆ ਉਹਦੇ ਕਰਕੇ ਫਾਇਦਾ ਹੋਣਾ, ਤੇ ਬਾਵਜੂਦ ਉਧਰ ਕੌਣ ਆ ਗਿਆ ਇਸ ਗੱਲ ਨਾਲ ਫਰਕ ਨਹੀਂ ਪੈਂਦਾ, ਜਿਹੜੀ ਇਹ ਜਿਹੜੀ ਗਰੋਥ ਆ ਇਹ ਹੋਏਗੀ। ਸੋ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਕੰਜ਼ਿਊਮਰ ਸੈਂਟੀਮੈਂਟਸ ਦੀ ਇੰਪਰੂਵਮੈਂਟ ਆ, ਬੈਂਕ ਆਫ ਕੈਨੇਡਾ ਜਿਹੜੇ ਕੰਜ਼ਿਊਮਰ ਐਕਸਪੈਕਟੇਸ਼ਨ ਸਰਵੇ ਕੀਤਾ ਗਿਆ ਸੀ ਉਹਦੇ ਵਿੱਚ ਇਹ ਜਿਹੜੇ ਜਿਹੜੇ ਮਤਲਬ ਦਸੰਬਰ ਦੇ ਵਿੱਚ ਪਿਛਲੇ ਸਾਲ ਜਿਹੜੇ ਥੋੜੇ ਕਸਟਮਰ ਜਿਹੜੇ ਕੰਜ਼ਿਊਮਰ ਜਿਹੜੇ ਆ ਉਹ ਰਿਪੋਰਟ ਕਰ ਰਹੇ ਸੀ ਕਿ ਜਿਹੜੀ ਲੈਸ ਸਪੈਂਡਿੰਗ ਹੋਈ ਆ। ਸੋ ਆਰਥਿਕ ਅਨਿਸ਼ਚਿਤਤਾ ਬਣੀ ਹੈ ਕਿਉਂਕਿ ਫੈਕਟਰਸ ਬਹੁਤ ਸਾਰੇ ਨੇ। ਜਿਹੜੇ ਕੰਜ਼ਿਊਮਰ ਨੇ ਕੈਨੇਡਾ ਦੇ, ਉਹਨਾਂ ਨੇ ਚੀਜ਼ਾਂ ਦੀਆਂ, ਹਾਊਸਿੰਗ ਦੀਆਂ ਤੇ ਚੀਜ਼ਾਂ ਦੀਆਂ ਕੀਮਤਾਂ ਵਧਣੀਆਂ। ਇਹਦੇ ਨਾਲ ਨਾਲ ਜਿਹੜੀ ਯੂ ਐਸ ਐਡਮਿਨਿਸਟ੍ਰੇਸ਼ਨ ਆ ਉੱਥੇ ਬਹੁਤ ਸਾਰੇ ਫੈਕਟਰ ਉਧਰਲੇ ਇੱਧਰਲੇ ਪਾਸੇ ਕੰਮ ਕਰਨਗੇ। ਹੁਣ ਜੌਬ ਸਿਕਿਉਰਿਟੀ ਦਾ ਵੀ ਕੰਸਰਨ ਆ।
ਜ਼ਿਆਦਾ ਜਿਹੜੇ ਕੰਜ਼ਿਊਮਰ ਨੇ, ਉਹਨਾਂ ਨੇ ਕਿਹਾ ਕਿ ਮਤਲਬ ਪਹਿਲਾਂ ਨਾਲੋਂ ਜ਼ਿਆਦਾ ਲੋਕਾਂ ਨੇ ਕਿਹਾ ਕਿ ਸਾਡੀ ਨੌਕਰੀ ਗਈ ਹੈ। ਬਾਰਾਂ ਪਰਸੈਂਟ ਜਿਹੜੇ ਬਿਜ਼ਨਸ ਆ, ਉਹ ਐਕਸਪੈਕਟ ਕਰ ਰਿਹਾ ਕਿ EMPLOYMENT level ਵੀ ਥੱਲੇ ਆਊਗਾ। ਪੰਤਾਲੀ ਪਰਸੈਂਟ ਐਂਟੀਸਪੇਟ ਕਰ ਰਿਹਾ ਕਿ EMPLOYMENT ਜਿਹੜੀ ਆ ਉਹ ਵਧੂਗੀ, ਕਿਉਂਕਿ ਹਿਸਟੋਰੀਕਲ ਐਵਰੇਜ ਤੋਂ ਉੱਤੇ ਜਾਊਗੀ। ਮਹਿੰਗਾਈ ਨੂੰ ਲੈ ਕੇ ਜਿਹੜੇ ਬਿਜ਼ਨਸ ਆ, ਉਹ ਕਹਿ ਰਹੇ ਆ ਕਿ ਐਨੂਅਲ ਇਨਫਲੇਸ਼ਨ ਦੋ ਤੇ ਤਿੰਨ ਪਰਸੈਂਟ ਦੇ ਵਿਚਕਾਰ ਰਹੂਗੀ ਅਗਲੇ ਦੋ ਸਾਲ ਤੱਕ। ਸੋ ਜਿਹੜਾ ਯੂ ਐਸ ਟੈਰਿਫ ਆ, ਉਹ ਮਤਲਬ ਉਹ ਇੱਕ ਵੱਡਾ ਫੈਕਟਰ ਆ ਜਿਹਦੇ ਨਾਲ ਮਹਿੰਗਾਈ ਵੱਧ ਸਕਦੀ ਆ। ਜਿਹੜੀ ਕੰਜ਼ਿਊਮਰ ਦੀ ਆਸ ਆ ਜਾਂ ਕੰਜ਼ਿਊਮਰ ਦਾ ਅੰਦਾਜ਼ਾ ਆ ਇਨਫਲੇਸ਼ਨ ਨੂੰ ਲੈ ਕੇ, ਉਹ ਇਹ ਕਹਿ ਰਹੇ ਆ ਕਿ ਜਿਹੜੇ ਜਿਹੜਾ ਆਹ ਜਿਹੜੀ ਕੋਵਿਡ ਤੋਂ ਪਹਿਲਾਂ ਜਿੰਨੀ ਮਹਿੰਗਾਈ ਸੀ, ਉਹਦੇ ਨਾਲੋਂ ਉੱਤੇ ਹੀ ਰਹਿਣੀ ਹੈ, ਇਹ ਘਟਣੀ ਨਹੀਂ ਹੈ, ਵੀ ਇੱਕ ਵਾਰੀ ਜਿਹੜੀਆਂ ਚੀਜ਼ਾਂ ਦੀਆਂ ਕੀਮਤਾਂ ਵੱਧ ਗਈਆਂ, ਇਹ ਥੱਲੇ ਨਹੀਂ ਆ ਰਹੀਆਂ। ਦੂਜਾ ਇਹ ਤੋਂ ਬਾਅਦ ਇਹ ਹੈਗਾ ਕਿ ਸੈਕਟਰ ਸਪੈਸੀਫਿਕ ਇਨਫਲੇਸ਼ਨ ਹੋਊਗੀ, ਕਿ ਜਨਰਲ ਇਸ ਇਨਫਲੇਸ਼ਨ ਨੂੰ ਮਤਲਬ ਨਹੀਂ ਕੀਤਾ ਜਾ ਸਕਦਾ, ਪਰ ਜਿਹੜੇ ਕੁਝ ਸੈਕਟਰ ਨੇ ਉਹਨਾਂ ਦੇ ਉੱਤੇ ਇਹਦਾ ਅਸਰ ਖਾਸ, ਮਤਲਬ ਕੁਝ ਕੁਝ ਸੈਕਟਰਸ ਦੇ ਉੱਤੇ ਜ਼ਿਆਦਾ ਪਊਗਾ, ਕੁਝ ਦੇ ਉੱਤੇ ਘੱਟ ਪਊ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।